ਮੂਸੇਵਾਲੇ ਦੇ ਪਿਓ ਨੇ ਬਈ ਦਿੱਤਾ ਹੈਗਾ ਗਿਆਰਾਂ ਕਰੋੜ ਤੇ ਮਨਕੀਰਤ ਔਲਖ ਨੇ ਪੰਜ ਕਰੋੜ ਤੇ ਦਲਜੀਤ ਦੋਸਾਂਝ ਨੇ ਦਿੱਤੀ ਆ ਪੱਚੀ ਪਿੰਡਾਂ ਦੀ ਜ਼ਿੰਮੇਵਾਰੀ, ਵੀ ਉਹਨੇ ਇੱਕ ਸਾਲ ਦੇ ਪੱਚੀ ਪਿੰਡਾਂ ਆਪਦੀ ਗੋਦ 'ਚ ਲੈ ਲਏ, ਸਾਰਾ ਖਰਚਾ ਉਹ ਦੇਊਗਾ। ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਮਦਦ ਕਰ ਰਹੇ ਨੇ। ਬਾਈ ਰੇਸ਼ਮ ਅਨਮੋਲ ਕਦੋਂ ਦਾ ਪਾਣੀ 'ਚ ਤੁਰਦਾ ਤੁਰਿਆ ਫਿਰਦਾ ਗਾ। ਦੋ ਹਜ਼ਾਰ ਤੇਈ 'ਚ ਜਦੋਂ ਹੜ੍ਹ ਆਏ ਸੀਗੇ ਉਸ ਇਲਾਕਿਆਂ 'ਚ ਮਾਝੇ ਕੰਨੀ, ਉਦੋਂ ਵੀ ਉਹ ਬਾਈ ਮੂਹਰੇ ਸੀ ਸਾਰਿਆਂ ਤੋਂ। ਤੇ ਇਹ ਕੰਮ ਸੀਗੇ ਸਰਕਾਰਾਂ ਦੇ, ਤੇ ਕਰ ਕੌਣ ਰਹੇ? ਆਪਣੇ ਵਰਗੇ ਪੰਜਾਬੀ ਭਰਾ, ਆਪਣੇ ਵਰਗੇ ਪੰਜਾਬੀ ਵੀਰ ਮਿੱਟੀ ਲਈ ਜਾਂਦੇ ਹੈਗੇ ਤੇ ਤੇਲ ਡੀਜ਼ਲ ਲਈ ਜਾਂਦੇ ਆ, ਪਸ਼ੂਆਂ ਲਈ ਹਰਾ ਚਾਰਾ, ਹਨਾ, ਬਹੁਤ ਮਦਦ ਕਰ ਰਹੇ ਹੈਗੇ, ਚੰਗੀ ਗੱਲ ਆ। ਪਰ ਇਹ ਕੰਮ ਸਰਕਾਰਾਂ ਦੇ ਸੀਗੇ, ਸਰਕਾਰਾਂ ਤਾਂ ਕੋਈ ਸਾਰ ਨਹੀਂ ਲੈਂਦੀਆਂ ਉੱਥੋਂ ਦੇ ਬੰਦਿਆਂ ਦੀਆਂ। ਬਹੁਤ ਵੀਡੀਓ ਆਈ ਜਾਂਦੀਆਂ ਵੀ ਉਹ ਕਹੀ ਜਾਂਦੇ ਆ ਰੋ ਪਿੱਟ ਕੇ ਬੰਦੇ ਵੀ ਸਰਕਾਰਾਂ ਸਾਡੀ ਸਾਰ ਹੀ ਨਹੀਂ ਲੈਂਦੀਆਂ। ਤੇ ਧੰਨਵਾਦ ਕਰਦੇ ਆ ਪੰਜਾਬੀ ਵੀਰਾਂ ਦਾ ਜਿਹੜੇ ਉੱਥੇ ਪਹੁੰਚੀ ਜਾਂਦੇ ਨੇ। ਹਲੇ ਹੋਰ ਵੀ ਬਈ ਕਹੀ ਜਾਂਦੇ ਆ ਕਿ ਵੀ ਨੁਕਸਾਨ ਹੋ ਰਿਹਾ ਬਹੁਤ ਉੱਥੇ, ਤੇ ਪਰ ਆਪਣੇ ਵਰਗੇ ਵੀਰ ਜਿਹੜੇ ਆਪਣੇ ਵਾਲੇ ਬਚਾਅ ਕਰੀ ਜਾਂਦੇ ਆ, ਹੌਲੀ ਹੌਲੀ ਉੱਥੇ ਮਿੱਟੀ ਪਾਈ ਜਾਂਦੇ ਆ, ਬੰਨ ਬੰਨੀ ਜਾਂਦੇ ਹੈਗੇ। ਜਦੋਂ ਪਾਣੀ ਉੱਤਰ ਗਿਆ ਉਦੋਂ ਬਾਅਦ ਵੀ ਆਪਣੇ ਵਾਲ ਤਾਂ ਨਾਲ ਖੜਨਗੇ, ਜਿੰਨਾ ਚਿਰ ਮਿੱਟੀ ਨਹੀਂ ਚੱਕੀ ਜਾਂਦੀ ਉੱਥੋਂ। ਜਿਹੜੇ ਹੁਣ ਬਾਣਾ 'ਚ ਉੱਥੇ ਪੰਜ ਪੰਜ ਫੁੱਟ ਮਿੱਟੀ ਹੋ ਗਈ ਕਹਿੰਦੇ ਘਰਾਂ 'ਚ ਵੀ ਪਿੰਡਾਂ 'ਚ ਵੀ, ਜਿਹੜਾ ਪਾਣੀ ਆਇਆ ਸੀ ਉਹਦੇ ਨਾਲ ਤਰ ਕੇ ਮਿੱਟੀ ਆ ਗਈ ਪਿੰਡਾਂ 'ਚ ਵੀ। ਜਿੰਨਾ ਚਿਰ ਉਹ ਮਿੱਟੀ ਸਾ ਚੱਕੀ ਨਹੀਂ ਜਾਂਦੀ ਉਦੋਂ ਬਾਅਦ ਚੋਂ, ਪਾਣੀ ਤੋਂ ਬਾਅਦ, ਉਦੋਂ ਓਨਾ ਚਿਰ ਆਪਣੇ ਪੰਜਾਬੀ ਵੀਰ ਨਹੀਂ ਹਟਦੇ, ਕਿਉਂਕਿ ਆਪਣੇ ਵਾਲੇ ਜਿਹੜੇ ਪੰਜਾਬੀ ਆ ਨਾ, ਇਹ ਲੜਦੇ ਆ ਹਰੇਕ ਚੀਜ਼ ਦੇ ਨਾਲ। ਹੁਣ ਪਾਣੀ ਕੰਨੀ ਨੂੰ ਸਿੱਧੇ ਹੋ ਗਏ, ਪਹਿਲਾਂ ਧਰਨਿਆਂ ਤੇ ਬੈਠੇ ਰਹੇ ਹੈਗੇ, ਪਰ ਸਰਕਾਰਾਂ ਨਹੀਂ ਬਈ ਸੁਣਵਾਈ ਕਰਦੀ ਇਹਨਾਂ ਦੀ।